ਲੈ ਵੀ ਬਾਈ ਦਾ ਚੈਨਲ ਹੋਇਆ ਮੋਨਟਾਈਜ਼ ਤੇ ਬਾਈ ਅੱਜ ਇਹ ਬਾਈ ਡੱਬਾ ਫਿਰ ਮੋਨਟਾਈਜੇਸ਼ਨ ਦਾ ਹੀ ਹੈ ਕਿ ਕਾਹਦਾ ਲੈ ਕੇ ਆਇਆ ਤੂੰ?
ਨਹੀਂ, ਮੈਂ ਕਿਹਾ ਵੀ ਚੱਲ ਵੀ ਇਹ ਤਾਂ ਚੱਲ ਗਰੀਬੀ ਦਾ ਭਾਈ ਆ, ਖੁਸ਼ੀ ਵੀ ਹੈਗੀ ਹੈ ਨਾ ਕਿਤੇ।
ਇਹ ਗਰੀਬੀ ਦਾ।
ਮੈਂ ਕਿਹਾ ਇਹਨਾਂ ਨਾਲ ਮਿਲਣ ਦਾ ਸਬੱਬ ਜਿਹਾ ਵੀ ਬਣ ਜਾਂਦਾ ਨਾ, ਖਾਲੀ ਹੱਥ ਅੱਗੇ ਖਾਲੀ ਹੱਥ ਆਉਂਦੇ ਸੀਗੇ ਤੇ ਮੈਂ ਕਿਹਾ ਬਾਈ ਨੂੰ ਪਾਰਟੀ ਕਰ ਦਈਏ ਜਿੰਨੇ ਜੋਗੇ ਹੈਗੇ ਆ।
ਹਾਂ, ਅੱਛਾ, ਪਾਰਟੀ ਨੇ ਪਾਰਟੀ ਦੇ ਪਾਰਟੀ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਮੂੰਹ ਮਿੱਠਾ ਤਾਂ ਹੋਣਾ ਚਾਹੀਦਾ ਹੈ ਨਾ। ਤੁਹਾਨੂੰ ਵੀ ਮੁਬਾਰਕਾਂ।
ਹਾਂ
ਸਭ ਤੋਂ ਪਹਿਲਾਂ ਆਪਣੇ ਸਰੋਤਿਆਂ ਨੂੰ, Fikarmand Media ਦੇ ਜਿੰਨੇ ਵੀ ਆਪਣੇ ਪਰਿਵਾਰ ਜੁੜਿਆ ਉਹਨਾਂ ਨੂੰ, ਹਨਾ, ਉਹਨਾਂ ਦੀ ਬਦੌਲਤ ਹੀ ਹੈ।
ਹਾਂ, ਇਧਰਲੇ ਪਾਸੇ ਵੀ ਇੱਕ ਕੈਮਰਾ ਜਿਹੜਾ ਚਲਾ ਰਿਹਾ ਹੈਗਾ ਨਿਰਮਲ ਜੀ, ਨਿਰਮਲ ਰਣਸੀਕੇ।
ਹਾਂ, ਸੋ ਮੇਰੇ ਨਾਲ ਮੇਰਾ ਦੋਸਤ ਆ ਅਜੀਜ਼ ਤੇ ਮੇਰਾ ਕੈਮਰਾਮੈਨ ਵੀ ਆ ਭਰਾ ਮੇਰਾ ਨਿਰਮਲ ਸਿੰਘ ਨਿਹਾਰਨ ਸਿੰਘ ਕਲਾਂ, ਤੇ ਹੁਣ ਵੀ ਵੀਡੀਓ ਬਣਾ ਰਿਹਾ।
ਹਾਂ, ਤੇ ਮੈਂ ਚਾਹੂੰਗਾ ਵੀ ਮੈਂ ਬਾਈ ਦੀ ਵੀ ਮਾੜੀ ਜਿਹੀ ਵੀਡੀਓ ਜ਼ਰੂਰ ਦਿਖਾ ਦਿਆਂ, ਜ਼ਰੂਰ।
ਤੇ ਬਾਈ ਦਾ ਵੀ ਮਾੜਾ ਚਿਹਰਾ ਦਿਖਾ ਦੇ।
ਲੈ ਕਮਾਲ ਵਾਲਾ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ ਵੀ।
ਹਾਂਜੀ ਬਾਈ।
ਸਾਡੇ ਬਾਈ ਦਾ Channel Monetized ਹੋਇਆ ਜੀ, ਇਹਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਤੇ ਧੰਨਵਾਦ ਬਾਈ ਸ਼ਸ਼ੀ ਦਾ ਅ, ਧੰਨਵਾਦ ਕਰਦੇ ਹਾਂ ਜੀ।
ਹੂੰ
ਪੇਮੈਂਟ ਆਉਂਦਾ।
ਤੇ ਬਾਈ ਮੋਨਟਾਈਜੇਸ਼ਨ ਦੇ ਨਾਲ ਨਾਲ, ਮੋਨਟਾਈਜੇਸ਼ਨ ਦਾ ਆਪਣਾ ਮੇਰੇ ਖਿਆਲ ਪੰਜ ਛੇ ਮਹੀਨੇ ਹੋ ਗਏ ਮੋਨਟਾਈਜ਼ ਹੋਏ ਨੂੰ, ਤਾਂ ਪੇਮੈਂਟਾਂ ਕਿੰਨੀਆਂ ਲੈ ਲਈਆਂ ਹੁਣ?
ਹਾਂਜੀ ਹਾਂਜੀ ਹਾਂ, ਮੋਨੀਟਾਈਜ਼, ਹਾਂ, ਪੰਜ ਕੁ ਮਹੀਨੇ ਪੇਮੈਂਟਾਂ ਮੇਰੇ ਹਿਸਾਬ ਨਾਲ ਤਿੰਨ ਪੇਮੈਂਟਾਂ, ਦੋ ਤਾਂ ਲੈ ਲਈਆਂ ਆਪਾਂ।
ਤੀਜੀ ਆਉਣ ਵਾਲੀ ਹੈ।
ਪਹਿਲੀ ਆਪਣੀ ਸਾਢੇ ਦਸ ਆਈ ਸੀ, ਦੂਜੀ ਸਾਢੇ ਗਿਆਰਾਂ ਆ ਗਈ, ਤੇ ਹੁਣ ਜਾਣੀ ਕਿ ਥੋੜ੍ਹੇ ਜਿਹੇ ਘੱਟ ਗਏ, ਕਿਉਂਕਿ ਇਹਦਾ ਕੰਮ ਹੈ, ਜਿੰਨਾ ਕੰਮ ਕਰਾਂਗੇ ਤਾਂ ਉਨਾ ਆ ਜਾਊਗਾ ਨਾ।
ਹਾਂ ਹਾਂ ਹਾਂ
ਕਿਉਂਕਿ ਨਾਲ ਮੇਰਾ ਲਾਈਟ ਡੈਕੋਰੇਸ਼ਨ ਦਾ ਕੰਮ ਵੀ ਹੈ।
ਹੂੰ
ਆ ਪਿਛਲੇ ਦੋ ਮਹੀਨੇ ਲਾਈਟ ਡੈਕੋਰੇਸ਼ਨ ਦਾ ਕੰਮ, ਉਹ ਫਿਰ ਡੀਜੇ ਡੂਜੇ ਵਗੈਰਾ ਲਾਉਣਾ ਪੈਂਦਾ ਸੀ, ਲਾਈਟ ਡੈਕੋਰੇਸ਼ਨ, ਰਾਤ ਨੂੰ ਹਨੇਰਾ ਹੋ ਜਾਂਦਾ ਸੀ, ਜਾਂ ਦੋ ਤਿੰਨ ਵਜੇ ਆਈਦਾ, ਸੁਬਾਹ ਨਹੀਂ ਉੱਠਿਆ ਜਾਂਦਾ ਸੀ, ਉਹਦੇ ਕਰਕੇ ਕੰਟੈਕਟ ਆਪਾਂ ਨੂੰ ਨਹੀਂ ਪਏ ਹਨਾ।
ਹਾਂ ਹਾਂ ਅੱਛਾ
ਪਰ ਫਿਰ ਵੀ ਉਹਦੇ ਨਾਲ ਜਾਣੀ ਕਿ ਚਾਲੀ ਪੰਜਾਹ ਡਾਲਰ ਹੁਣ ਜਾਣੀ ਕਿ ਚੌਂਤੀ ਇੱਕ ਦੇ ਅੜਤਾਲੀ ਅਠੱਤੀ ਇੱਕ ਆਏ ਪਏ ਆ।
ਅੱਛਾ ਬਈ, ਇੱਕ ਗੱਲ ਡਾਲਰ ਵਾਲੀ ਗੱਲ ਵਿਚਾਲੇ ਰਹੀ, ਕਿੱਥੇ ਲਾਈਟ ਦਾ ਕੰਮ ਹੈ ਤੇ ਕਿੱਥੇ ਫੇਸਬੁੱਕ, ਕਿੱਧਰ ਨੂੰ ਲੈ ਕੇ ਕੰਮ ਨੂੰ?
ਅੱਛਾ, ਇਹ ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਕਾਰਨ ਪਤਾ ਕੀ ਹੈ ਵੀ ਮੈਨੂੰ ਤਕਰੀਬਨ ਨਾ ਪੰਦਰਾਂ ਅਠਾਰਾਂ ਸਾਲ ਹੋ ਗਏ ਵੀ ਮੈਂ ਐਨ ਜੀ ਓ ਹੈ, ਮੇਰੇ ਦਾ ਲੋਗੋ ਲੱਗਿਆ, ਜਿਹੜੀ ਮੇਰੀ ਫੇਸਬੁੱਕ ਇੱਕ ਅਲੱਗ ਹੋਰ ਵੀ ਚੱਲ ਰਹੀ ਹੈ, ਰਾਜੂ ਪੱਤੋ ਐਨ ਜੀ ਓ, ਉਹ ਤੇ ਮੇਰਾ ਐਨ ਜੀ ਓ ਦਾ ਲੋਗੋ ਲੱਗਿਆ ਕਰਕੇ ਵੀ ਮੈਂ ਕਾਫੀ ਕਲੱਬਾਂ ਦੇ ਵਿੱਚ ਤੇ ਕਾਫੀ ਇੱਦਾਂ ਕਰਕੇ, ਤੇ ਉਹਦੇ ਕਰਕੇ ਸਾਨੂੰ ਜਦੋਂ ਇੱਦਾਂ ਵੀਡੀਓ ਬਣਾਉਣੀ ਪੈਂਦੀ ਸੀਗੀ, ਕਈ ਵਾਰੀ ਪੱਤਰਕਾਰ ਭਾਈਚਾਰਾ ਬਿਜੀ ਹੁੰਦਾ ਹਨਾ, ਵੀ ਆਪਾਂ ਇਹ ਨਹੀਂ ਕਹਿੰਦੇ ਸਾਡੇ ਤੋਂ ਪੈਸੇ, ਆਪਾਂ ਤੋਂ ਨਾ ਕਿਸੇ ਅਖਬਾਰ ਵਾਲੇ ਨੇ ਅੱਜ ਤਾਈਂ ਪੈਸੇ ਮੰਗੇ ਪੱਤਰਕਾਰ, ਨਾ ਕਿਸੇ ਚੈਨਲ ਵਾਲੇ ਨੇ, ਬਿਲਕੁਲ ਫਰੀ ਖਬਰਾਂ ਲੱਗਦੀਆਂ ਸੀ।
ਹਾਂ ਹਾਂ ਅੱਛਾ ਅੱਛਾ ਹੂੰ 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 ਹੂੰ
ਉਹ ਫਿਰ ਐਂ ਸੋਚੀਦਾ ਜਿਹੜਾ ਕਈ ਵਾਰੀ ਚਾਹੇ ਯਾਰ ਪੱਤਰਕਾਰ ਭਾਈਚਾਰਾ ਲੇਟ ਹੋ ਗਏ ਤੇ ਆਪ ਹੀ ਬਣਾ ਲਈਏ, ਤੇ ਹੌਲੀ ਹੌਲੀ ਉਹ ਫਿਰ ਸ਼ੌਂਕ ਜਿਹਾ ਆਪ ਨੂੰ ਹੀ ਪੈ ਗਿਆ।
ਅੱਛਾ ਵੀ ਉਹ
ਹਾਂ, ਉਹ ਸ਼ੌਂਕ ਦਾ ਫਿਰ ਉਹ ਸ਼ੌਂਕ ਇੰਨਾ ਵੱਧ ਗਿਆ, ਉਹ ਸ਼ੌਂਕ ਜਿਹੜਾ ਜਿਵੇਂ ਕਹਿੰਦੇ ਹੁੰਦੇ ਨਸ਼ਾ ਹੀ ਹੋ ਗਿਆ ਇੱਕ ਸ਼ੌਂਕ।
ਹਾਂ ਅੱਛਾ, ਨਹੀਂ ਮਤਲਬ ਲੋਕਾਂ ਦੀਆਂ ਵੀਡੀਓ ਵੀ ਬਣਾਉਣ ਲੱਗ ਗਏ ਫਿਰ ਉਹਦੇ ਨਾਲ ਨਾਲ।
ਹਾਂ, ਫਿਰ ਉਹ ਲੋਕਾਂ ਦੀਆਂ ਜਿਵੇਂ ਹੁਣ ਸੱਜਣ ਮਿੱਤਰ ਕਹਿਣ ਲੱਗ ਗਏ ਮਾੜਾ ਜਿਹਾ, ਜਦੋਂ ਵਾਈਫਾਈ ਹੋ ਜਾਂਦਾ ਬੰਦਾ, ਜਾਣਕਾਰੀ ਹੋ ਜਾਂਦੀ ਹੈ, ਬਾਈ ਸਾਡੀ ਬਣਾ ਕੇ ਪਾ ਦਿਓ ਇੱਦਾਂ, ਫਿਰ ਜਾਂ ਫਿਰ ਬਲੱਡ ਚਾਹੀਦਾ ਕਿਸੇ ਨੂੰ, ਜਾਂ ਕੋਈ ਹੋਰ ਬਿਮਾਰ ਠਮਾਰ ਹੈ, ਕਿਸੇ ਕੋਈ ਸਹਾਇਤਾ, ਕੋਈ ਵੀਹ ਗੱਲਾਂ ਬਾਤਾਂ ਇੱਦਾਂ ਜੋ ਪਾਉਣ ਲੱਗ ਗਏ, ਤਾਂ ਫਿਰ ਇੱਦਾਂ ਫਿਰ ਉਹਦੇ ਨਾਲ ਥੋੜ੍ਹਾ ਜਿਹਾ ਮੈਂ ਕਿਉਂ ਨਾ ਫਿਰ ਵੀ ਨਾਲ ਹੁਣ ਨਾਲ ਇਹ ਵੀ ਚਲਾ ਲਈਏ।
ਹੂੰ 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 ਔਖਾ ਨਹੀਂ, ਜਿਵੇਂ ਹੁਣ ਇੱਕ ਚੱਲਣ ਜਾਏ ਵੀ ਚੱਲਿਆ ਵਾ ਹੁੰਦਾ, ਚੱਲਿਆ ਵਾ ਸੀਗਾ ਵੀ ਲੋਕ ਲੋਕਾਂ ਤੋਂ ਵੀ ਪੈਸੇ ਲੈ ਲੈਂਦੇ ਆ ਅਗਲੇ, ਤੇ ਫਿਰ ਉਵੇਂ ਲੈ ਲਿਆ ਕਰਦੇ, ਉਵੇਂ ਨਹੀਂ ਲੈਂਦੇ ਵੀ ਅਗਲੇ ਜਿਹਦੀ ਵੀਡੀਓ ਬਣਾਉਣ ਗਏ ਉਹਦੀ ਪੈ- ਪੈਸੇ ਲੈ ਲੈਂਦੇ।
ਕਿਸ ਤਰ੍ਹਾਂ ਜੀ? ਨਹੀਂ ਨਹੀਂ ਬਾਈ ਜੀ, ਮੈਂ ਇਸ ਚੀਜ਼ ਦਾ ਦਾਅਵਾ ਕਰਦਾ ਆਪਣਾ ਫਿਕਰਮੰਦ ਵੀ ਫਿਕਰਮੰਦ ਵੀ।
ਹਾਂ, ਨਹੀਂ ਐ ਉਹਦੇ ਵਾਲੇ ਪਾਸੇ ਨਹੀਂ, ਜਿਵੇਂ ਕਮਰਸ਼ੀਅਲ ਵੀਡੀਓ ਕਿਸੇ ਦੀ ਕਰਨ ਗਏ ਹੋ, ਜੇ ਕਿਸੇ ਨੇ ਕੁਝ ਵੇਚਣਾ ਹੈਗਾ, ਕਿਸੇ ਨੇ ਕੱਟਾ ਵੇਚਣਾ, ਕਿਸੇ ਨੇ ਬੱਚਾ ਵੇਚਣਾ, ਉਹਦੀਆਂ ਵੀ ਤਾਂ ਵੀਡੀਓ ਪਾਈ ਜਾਂਦੇ ਲੋਕ।
ਅੱਛਾ, ਨਹੀਂ ਉਹ ਜੇ ਆ ਜਾਊਗਾ ਉਹ ਵੀ ਕਰ ਦਿਆਂਗੇ, ਉਹ ਵੀ ਕਰ ਦਿਆਂਗੇ।
ਅੱਛਾ, ਹਾਂ, ਠੀਕ ਹੈ, ਮਤਲਬ ਐ ਲੋਕਾਂ ਤੋਂ ਪੈਸੇ ਨਹੀਂ ਲੈਂਦੇ ਸੀ ਤੁਸੀਂ।
ਆਪਾਂ ਉਹ ਕਹਿੰਦੇ ਆ ਵੀ ਨਹੀਂ ਕਿਸ ਅੱਜ ਤੇ ਆਪਾਂ ਕਿਸੇ ਪੈਸਾ ਲਿਆ ਹੀ ਨਹੀਂ ਆ। ਜਿੰਨੇ ਵੀ ਆਪਣਾ ਫਿਕਰਮੰਦ ਮੀਡੀਆ ਪਰਿਵਾਰ ਹੈ, ਕੋਈ ਵੀ ਆਪਾਂ ਵੀਡੀਓ ਪਾਵਾਂਗੇ ਬਣਾ ਕੇ ਤੇ ਕੋਈ ਕਮੈਂਟ ਕਰ ਦੇਵੇ ਥੱਲੇ ਜੇ ਆਪਾਂ ਕਿਸੇ ਤੋਂ ਅੱਜ ਤੱਕ ਪੈਸਾ ਲਿਆ।
ਹੂੰ ਹੂੰ ਹੂੰ। ਮੈਂ ਇਹ ਗੱਲ ਨਾ ਬਾਈ ਤੋਂ ਤਾਂ ਪੁੱਛੀ, ਬਾਈ ਮੈਨੂੰ ਹੁਣੀ ਇਦੋਂ ਪਹਿਲਾਂ ਆਫ ਕੈਮਰਾ ਬਾਈ ਮੈਨੂੰ ਕਹਿੰਦਾ, ਮੈਂ ਕਿਹਾ ਬਾਈ ਵੀ ਤੁਸੀਂ ਪੈਸੇ, ਕਹਿੰਦਾ ਯਾਰ ਮੇਰੇ ਤੇ ਨਾ ਐਨ ਜੀ ਓ ਦਾ ਲੋਗੋ ਲੱਗਿਆ ਵਾਗਾ, ਤੇ ਪਹਿਲੀ ਗੱਲ ਤਾਂ ਕਹਿੰਦਾ ਨਾ ਕਿਸੇ ਤੋਂ ਪੈਸੇ ਮੰਗੇ ਜਾਂਦੇ ਆ, ਦੂਜਾ ਕਹਿੰਦਾ ਮੈਨੂੰ ਕੋਈ ਦਿੰਦਾ ਵੀ ਨਹੀਂ।
ਨਹੀਂ, ਐਵੇਂ ਮੂੰਹੋਂ ਕਹੀ ਨਾ ਵਡਿਆਈ ਹੋ ਜਾਂਦੀ ਆ।
ਹਾਂਜੀ ਬਾਈ,
ਬਾਬੇ ਦੀ ਕਿਰਪਾ ਬਾਈ, ਆਪਾਂ ਤੋਂ ਕਿਸੇ ਖੇਤਰ ਦੇ ਵਿੱਚ ਅੱਜ ਤੱਕ ਕਿਸੇ ਨੇ ਪੈਸੇ ਨਹੀਂ ਲਏ।
ਠੀਕ ਹੈ।
ਪਰ ਲੋਕੀ ਪੁਲਿਸ ਨੂੰ ਬਦਨਾਮ ਕਰਦੇ ਆ, ਅੱਜ ਤਾਈਂ ਆਪਾਂ ਤੋਂ ਕਿਸੇ ਥਾਣੇ ਵਾਲੇ ਨੇ, ਕਿਸੇ ਮੁਲਾਜ਼ਮ ਨੇ ਪੈਸੇ ਨਹੀਂ ਲਏ, ਕਿ ਐਸ ਡੀ ਓ ਦੇ ਜਾੜੀ ਉੱਥੇ ਨਹੀਂ ਲਏ।
ਹਾਂ ਹਾਂ ਹਾਂ
ਹਰ ਇੱਕ ਸਰਕਾਰੀ, ਗੈਰ ਸਰਕਾਰੀ, ਅੱਜ ਸਰਕਾਰੀ ਖੇਤਰ ਦੇ ਵਿੱਚ ਤੇ ਇਸ ਰਾਜਨੀਤਿਕ, ਧਾਰਮਿਕ ਜਿੰਨੇ ਵੀ ਕੰਮ ਕੀਤੇ ਲੋਕਾਂ ਦੇ, ਉਹ ਹੀ ਮੈਨੂੰ ਇਹ ਸਵਾਲ ਕਰ ਸਕਦੇ ਵੀ ਤੂੰ ਸਾਡਾ ਨੀਲਾ ਕਾਰਡ ਬਣਾਇਆ ਜਾਂ ਸਾਡਾ ਬੰਦਾ ਛੁਡਾਇਆ ਸੀ, ਵੀ ਇੱਥੇ ਫਲਾਣੇ ਪੁਲਿਸ ਵਾਲੇ ਨੂੰ ਇੰਨੇ ਪੈਸੇ ਦਵਾਏ ਆ।
ਹਾਂ ਹੂੰ ਹਾਂ ਹਾਂ
ਇਹ ਵੀ ਦਾਅਵਾ ਆਪਣਾ।
ਹਾਂ, ਠੀਕ ਹੈ। ਤੇ ਅੱਛਾ ਬਾਈ, ਇੱਕ ਦੂਜਾ ਜਿਹੜਾ ਨਾਂ ਰੱਖਿਆ ਚੈਨਲ ਦਾ ਤੁਸੀਂ ਹਨਾ, ਫਿਕਰਮੰਦ, ਤੁਸੀਂ ਜਿਹੜਾ ਐਨ ਜੀ ਓ ਚਲਾਈ ਜਾਂਦੇ ਸੀ ਉਹ ਤਾਂ ਰਾਜੂ ਪੱਤੋ ਦੇ ਨਾਂ ਤੇ ਚਲਾਈ ਜਾਂਦੇ ਸੀ ਹਨਾ, ਫਿਰ ਫਿਕਰਮੰਦ ਮੀਡੀਆ ਕਿਉਂ ਰੱਖਿਆ?
ਹਾਂ, ਹਾਂਜੀ ਹਾਂਜੀ। ਇਹ ਫਿਕਰਮੰਦ ਮੀਡੀਆ ਬਾਈ ਇਦਾਂ ਸੀਗਾ, ਬਹੁਤ ਵਧੀਆ ਤੁਹਾਡਾ ਸਵਾਲ ਆ ਇਹ।
ਹੂੰ
ਇਹ ਸਾਰੀ ਗੱਲਬਾਤ ਦਾ ਧੁਰਾ ਹੀ ਆ ਨਾ।
ਹੂੰ
ਇਹ ਫਿਕਰਮੰਦ ਮੀਡੀਆ ਇਦਾਂ ਸੀਗਾ ਵੀ ਜਦੋਂ ਮੈਂ ਐਨ ਜੀ ਓ ਦੇ ਵਿੱਚ ਫਾਰਵਰਡ ਹੋਇਆ ਤੇ ਮੈਂ ਸਟੇਜਾਂ ਤੇ ਬੋਲਣ ਲੱਗ ਗਿਆ, ਧਰਨੇ ਮੁਜ਼ਾਹਰਾਂ ਤੇ ਜਾਣ ਲੱਗ ਗਿਆ।
ਹੂੰ ਅੱਛਾ।
ਤੋਂ ਵੈਸੇ ਜਦੋਂ ਮੈਂ ਸਟੇਜ ਤੇ ਬੋਲਦਾ ਸੀ ਨਾ, ਤੇ ਮੈਂ ਜਿੰਨੇ ਲੋਕ ਸਾਹਮਣੇ ਬੈਠੇ ਹੁੰਦੇ ਸੀਗੇ ਧਰਨਾਕਾਰੀ, ਉਹ ਮੈਨੂੰ ਇੱਕ ਆਦਤ ਸੀ, ਉਹਨਾਂ ਦਾ ਮੈਂ ਧੰਨਵਾਦ ਇਸ ਢੰਗ ਨਾਲ ਕਰਦਾ ਸੀ, ਜਿੰਨੇ ਵੀ ਤੁਸੀਂ ਧਰਨੇ ਦੇ ਵਿੱਚ ਲੋਕ ਪਹੁੰਚੇ ਹੋ, ਤੁਹਾਡਾ ਤੁਹਾਡੇ ਘਰ ਤੋਂ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ, ਤੁਸੀਂ ਸਾਰੇ ਫਿਕਰਮੰਦ ਹੋ।
ਹੂੰ ਹੂੰ
ਉਹ ਫਿਕਰਮੰਦ ਜਿਹੜਾ ਉਹ ਸ਼ਬਦ ਸੀਗਾ, ਮੈਂ ਹਰ ਸਪੀਚ ਦੇ ਵਿੱਚ ਬੋਲਦਾ ਸੀ। ਉਹ ਫਿਕਰਮੰਦ ਤੋਂ ਪਹਿਲਾਂ ਮੈਂ ਬਣਾਇਆ ਫਿਕਰਮੰਦ ਸਮਾਜ ਦੇ।
ਠੀਕ ਹੈ।
ਉਹ ਮੈਨੂੰ ਇਦਾਂ ਡਾਊਟ ਜਿਹਾ ਲੱਗਿਆ ਵੀ ਜਿਹੜਾ ਇਦਾਂ ਜਿਹਾ ਮਹਿਸੂਸ ਹੋ ਰਿਹਾ ਵੀ ਇਹ ਕੋਈ ਜਾਤੀਵਾਦੀ ਦਾ ਸ਼ਬਦ ਹੈ।
ਅੱਛਾ,
ਫਿਕਰਮੰਦ ਸਮਾਜ ਤੋਂ ਫਿਰ ਮੈਂ ਫਿਕਰਮੰਦ ਮੀਡੀਆ ਕਰਤਾ।
ਮੀਡੀਆ ਕਰਤਾ, ਠੀਕ ਹੈ।
ਇਹ ਫਿਕਰਮੰਦ ਜਾਣੀ ਕਿ ਇਹ ਸ਼ਬਦ ਹੈ, ਇਹ ਫਿਕਰਮੰਦ ਹੀ ਆ ਜੀ ਬਣਦੀ, ਫਿਕਰਮੰਦ ਜਿਹੜਾ ਨਾਂ ਰੱਖਣ ਦੀ।
ਇਹ ਇਹ ਮਤਲਬ ਪੂਰੀ ਹਿਸਟਰੀ ਆ ਵੀ ਫਿਕਰਮੰਦ ਮੀਡੀਆ ਦੇ ਬਣਨ ਦੀ ਹਨਾ। ਹਾਂ
ਤੇ ਹਰ ਇੱਕ ਕਾਫੀ ਮੈਨੂੰ ਫੋਨ ਆਉਂਦੇ ਆ, ਕਹਿੰਦੇ ਬਾਈ ਆ ਫਿਕਰਮੰਦ ਮੀਡੀਆ ਨਾਮ ਹੈ ਕਿਵੇਂ ਰੱਖਿਆ, ਕਿੱਥੋਂ ਸੋਚਿਆ?
ਹਾਂ ਹਾਂ, ਠੀਕ ਹੈ।
ਹੂੰ, ਬਹੁਤ ਵਧੀਆ ਸਵਾਲ ਤੁਹਾਡਾ।
ਨਹੀਂ, ਬਹੁਤ ਵਧੀਆ। ਤੇ ਬਾਕੀ ਜਿੰਨੇ ਵੀ ਸਬਸਕ੍ਰਾਈਬਰ ਆ ਭਾਈ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਤੁਸੀਂ ਪਰਿਵਾਰ ਹੋ, ਇਹਦਾ ਮੁੱਖ ਹਿੱਸਾ, ਮੁੱਖ ਧੁਰਾ ਤੁਸੀਂ ਹੋ ਜਿੰਨੇ ਸਬਸਕ੍ਰਾਈਬਰ ਹੋ ਹਨਾ, ਕਿਉਂਕਿ ਤੁਹਾਡੇ ਆਸਰੇ ਹੀ ਜਿਹੜਾ ਇਹ ਚੈਨਲ ਹੈਗਾ ਉਹ ਰਨ ਹੋ ਰਿਹਾ ਹੈਗਾ।
ਹੂੰ
ਤੇ ਬਾਈ ਜਿਵੇਂ ਹੁਣ ਤਾਈਂ ਇਹਨਾਂ ਨੇ ਮਿਹਨਤ ਕਰੀ ਆ ਹਨਾ, ਇਹਨੂੰ ਆਪਾਂ ਕਮਾਈ ਨਹੀਂ ਕਹਿ ਸਕਦੇ ਵੀ ਕਮਾਈ ਲੈ ਲਈ ਹਨਾ, ਦਸ ਵੀਹ ਹਜ਼ਾਰ ਰੁਪਇਆ ਅੱਜ ਦੇ ਟਾਈਮ ਦੇ ਵਿੱਚ ਇੰਨਾ ਖਰਚੇ ਵਾਲਾ ਕੰਮ ਹੈਗਾ, ਕਿਉਂਕਿ ਕਿਤੇ ਜਾਣਾ ਵੀਡੀਓ ਬਾਈ ਦੂਰ ਨੇੜੇ ਵੀ ਜਾਂਦੇ ਹੋਣਗੇ ਬਣਾਉਣ ਹਨਾ,
ਹੂੰ ਬਾਈ ਇਹ ਦੂਰ ਮੰਨ ਕੇ ਚਲੋ ਜੀ ਮੋਗੇ ਹੀ ਜਾ ਵੜ ਗਏ ਨੇ ਨਾ, ਹੁਣ ਦੋ ਜਾਣੇ ਆ।
ਤੇਲ ਤੂਲ ਦੇ ਪੈਸੇ ਅਗਲੇ ਤੋਂ ਲੈਂਦੇ ਆ ਕਿ ਫਿਰ ਕੋਲੋਂ ਪਾ ਕੇ ਜਾਂਦੇ ਹੋ?
ਨਾ ਨਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਆਪਾਂ ਨੂੰ।
ਬਸ ਦੇਖ ਲਓ ਵੀ ਸਾਥੀਓ, ਪਤਾ ਤਾਂ ਮੈਨੂੰ ਵੀ ਸੀ, ਮੈਂ ਹੁਣ ਕੈਮਰੇ ਬੁਲਾਇਆ ਵੀ ਅਗਲੇ ਤੋਂ ਲੈਂਦੇ ਆ ਕਿ ਨਹੀਂ ਲੈਂਦੇ ਹਨਾ। ਤੇ ਤੁਹਾਡੇ ਆਸਰੇ ਚੱਲਦਾ, ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਜਿੰਨਾ ਤੁਸੀਂ ਸਪੋਰਟ ਕਰੋਗੇ।
ਬਸ ਮੈਂ ਤਾਂ ਇਹੀ ਕਹਿੰਦਾ ਵੀ ਜਿਹੜਾ ਤੁਸੀਂ ਕਮੈਂਟ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ, ਡਾਲਰ ਹੀ ਆ ਬਸ। ਜੇ ਤੁਸੀਂ ਉੱਦਾਂ ਨਹੀਂ ਦੇ ਸਕਦੇ, ਬਸ ਲਾਈਕ, ਕਮੈਂਟ ਤੇ ਸ਼ੇਅਰ ਹੀ ਕਰ ਦਿਆ ਕਰੋ।
ਹਾਂ ਹਾਂ ਬਾਬ ਬਣਾ ਦੋ ਡਾਲਰ ਫਿਰ, ਬਣਾ ਦੋ ਨੇਰੀ ਫਿਰ ਹਰੇਕ ਵੀਡੀਓ ਤੇ।
ਇੰਨੀ ਵੀ ਬੇਨਤੀ ਹੈ ਵੀ ਤੁਹਾਨੂੰ ਇਹ ਨਹੀਂ ਤੁਹਾਡੀ ਜੇਬ ਚੋਂ ਪੈਸਾ ਨਹੀਂ ਮੰਗਦੇ, ਸਾਡਾ ਚੈਨਲ ਵਾਲੇ ਵੀ ਇਸ ਨੂੰ ਫਾਰਵਰਡ ਕਰ ਦਿਓ, ਕਿਉਂਕਿ ਮਾੜਾ ਜਿਹਾ ਐਂ ਜੀ ਕਰਨਾ ਹੁੰਦਾ ਬਸ।
ਹੂੰ ਦੱਬ ਦਿਓ, ਕਰ ਦਿਓ ਐ ਜੇ ਚੱਕ ਦਿਓ ਫੱਟੇ, ਕੋਈ ਨਹੀਂ ਹੁੰਦਾ।
ਹਾਂ, ਦੱਬ ਇੰਜ ਕਰਕੇ ਦੱਬ ਦਿਆ ਕਰੋ ਮਾੜਾ ਜਿਹਾ, ਹੈਂ।
ਹਾਂ ਚਲੋ ਠੀਕ ਆ, ਮਿਲਦੇ ਆ ਕਿਸੇ ਫਿਰ ਅਗਲੀ ਵੀਡੀਓ ਦੇ ਵਿੱਚ, ਤੇ ਬਾਈ ਨੂੰ ਸਪੋਰਟ ਇਸ ਤਰੀਕੇ ਨਾਲ ਕਰਦੇ ਰਹੋ।
ਠੀਕ ਹੈ ਬਾਈ, ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ,
ਜ਼ਿੰਦਗੀ ਜਿੰਦਾਬਾਦ।
ਜ਼ਿੰਦਗੀ ਜਿੰਦਾਬਾਦ। ਓਹੋ, ਵੀਡੀਓ ਫੇਰ ਚਲਾਉਣੀ ਪੈ ਗਈ, ਹਜੇ ਅੱਧਾ ਕੰਮ ਰਹਿ ਗਿਆ ਸੀ, ਡੱਬਾ ਸਾਡਾ ਵਿਚਾਲੇ ਰਹਿ ਗਿਆ ਯਾਰ। ਇੱਕ ਮਿੰਟ ਰੁਕੋ ਜੀ।
ਅੱਛਾ, ਮਠਿਆਈ ਵਾਲਾ ਡੱਬਾ ਰਹਿ ਗਿਆ ਸੀ।
ਹਾਂ ਮੈਂ ਬਾਈ ਵੈਸੇ ਇਹ ਡੱਬਾ ਮੇਰੇ ਵਾਸਤੇ ਲੈ ਕੇ ਆਏ ਸੀ, ਮੈਂ ਚਾਹੁੰਦਾ ਵੀ ਬਾਈ ਇਹ ਮੂੰਹ ਮਿੱਠਾ ਪਹਿਲਾਂ ਮੈਂ ਬਾਈਆਂ ਦਾ ਕਰਾਵਾਂ, ਹੈਨਾ ਬਾਈ?
ਅੱਛਾ,
ਦੱਸੋ ਕਿਹੜਾ ਪਸੰਦ ਆ ਫਿਰ, ਚਿੱਟੇ ਜਿਹੇ ਨਾਲ ਕਰਾ ਦਾਂਗੇ, ਕਾਲੇ ਜਿਹੇ ਨਾਲ ਕਰਾ ਦਾਂਗੇ?
ਜਿਹੜਾ ਮਰਜ਼ੀ।
ਚੱਕੋ ਫਿਰ ਬਾਈ।
ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਤੁਸੀਂ ਵੀ ਲਓ।
ਤੇ ਬਾਈ ਇਧਰ ਕੈਮਰੇ ਦੇ ਦੂਜੇ ਪਾਸੇ ਵੀ ਇੱਕ ਜਣਾ, ਉਹਨੂੰ ਵੀ ਦੇ ਦਈਏ ਦਿਓ।
Thank you ਜੀ, ਧੰਨਵਾਦ ਜੀ।
ਤੇ ਬਾਈ ਦਾ ਮੈਂ ਕਿਹਾ ਮੂੰਹ ਮਿੱਠਾ ਕਰਾਈਏ, ਹਨਾ।
ਚਲੋ ਬਾਈ, ਇਹ ਤੁਸੀਂ ਕਰੋ ਪਹਿਲਾਂ ਮੂੰਹ ਮਿੱਠਾ, ਕੋਈ ਨਹੀਂ।
ਹਾਂ
ਬਾਈ ਨੂੰ ਬਹੁਤ ਬਹੁਤ ਵਧਾਈਆਂ, ਤੇ ਬਾਈ ਨੇ ਬਹੁਤ ਮਿਹਨਤ ਕੀਤੀ ਆ, ਕਿਆ ਬਾਤ ਹੈ। ਬਹੁਤ ਬਹੁਤ ਧੰਨਵਾਦ, ਮਿੱਠਾ ਲੈ ਕੇ ਆਇਆ ਬਾਈ। ਜਦੋਂ ਆਉਣ ਖੁਸ਼ਖਬਰੀਆਂ ਲਈ ਆਉਣ ਤੇ ਮਿੱਠੇ ਮੁੱਠਾ ਲਿਆਉਂਦੇ ਰਹਿਣ, ਕੋਈ ਨਹੀਂ, ਖਾਂਦੇ ਰਹਾਂਗੇ।
ਹਾਂ
ਹੈਂ, ਜੇ ਕਾਮਯਾਬ ਹੋਣਗੇ ਫੇਰ ਹੀ ਲੈ ਕੇ ਆਉਣਗੇ, ਕਾਮਯਾਬੀ ਰੱਬ ਇਹਨਾਂ ਨੂੰ ਐਂ ਦੇਈ ਜਾਵੇ, ਠੀਕ ਹੈ। ਤੇ ਅਸੀਂ ਖਾਂਦੇ ਆ ਬਾਈ, ਮਿੱਠੇ ਵਾਲੇ ਪਾਸੇ ਧਿਆਨ ਦਿੰਦੇ ਆ। ਤੁਸੀਂ ਵੀਡੀਓ ਲਾਈਕ ਕਰ ਲਓ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ, ਚੱਕ ਦਿਓ ਕੰਮ।
ਹਾਂ ਬਈ।